ਸਨਮਾਨਯੋਗ ਗੁਰੂ ਕੀ ਸਾਜੀ, ਗੁਰੂ ਪਿਆਰੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ, ਅਸੀਂ ਇਹ ਜਾਣਦੇ ਹਾਂ ਕਿ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਬਹੁਤ ਹੀ ਦੁਖੀਆਂ ਦਾ, ਗਰੀਬਾਂ ਦਾ, ਬੇਆਸਰਿਆਂ ਦਾ ਉਧਾਰ ਕੀਤਾ। ਅੱਜ ਅਸੀਂ ਇਸ ਤਰ੍ਹਾਂ ਹੀ ਗੁਰੂ ਪਿਆਰੇ ਮਹਾਰਾਜ ਜੀ ਦਾ ਉਹ Katha Vichar ਸਰਵਣ ਕਰਾਂਗੇ, ਜਦ ਗੁਰੂ ਨਾਨਕ ਸਾਹਿਬ ਜੀ ਨੇ ਬਹੁਤ ਹੀ ਪੁਰਾਣੇ, ਬਹੁਤ ਸਦੀਆਂ ਪੁਰਾਣੇ ਇੱਕ ਕਾਂ ਦਾ ਉਧਾਰ ਕੀਤਾ ਸੀ। ਇਹ ਜੋ katha ਹੈ ਗੁਰੂ ਨਾਨਕ ਸਾਹਿਬ ਜੀ ਦੀ, ਗੁਰੂ ਨਾਨਕ ਪ੍ਰਕਾਸ਼ ਗ੍ਰੰਥ ਵਿੱਚੋਂ ਹੈ ਜੀ, ਜਿਹਦੀ katha ਪੁਰਾਤਨ ਸਮੇਂ ਤੋਂ ਹੀ ਗੁਰਦੁਆਰਾ ਸਾਹਿਬ ਜੀ ਦੇ ਵਿੱਚ ਕੀਤੀ ਜਾਂਦੀ ਸੀ। ਗੁਰੂ ਪਿਆਰਿਓ, ਗੁਰੂ ਨਾਨਕ ਸਾਹਿਬ ਜੀ ਨੇ ਜਿਨ੍ਹਾਂ ਨੂੰ ਤਾਰਿਆ ਉਹਨਾਂ ਦੀ ਗਿਣਤੀ ਨਹੀਂ ਹੋ ਸਕਦੀ। ਆਕਾਸ਼ ਦੇ ਤਾਰੇ ਤਾਂ ਗਿਣੇ ਜਾਂਦੇ ਆ, ਪਰ ਜਿਨ੍ਹਾਂ ਨੂੰ ਬਾਬਾ ਨਾਨਕ ਜੀ ਨੇ ਤਾਰਿਆ ਉਹਨਾਂ ਦੀ ਗਿਣਤੀ ਨਹੀਂ ਹੋ ਸਕਦੀ। ਤਾਂ ਆਓ ਜੀ ਆਪਾਂ ਗੁਰੂ ਨਾਨਕ ਦੇਵ ਜੀ ਤੇ ਯਕੀਨ ਕਰੀਏ, ਭਰੋਸਾ ਕਰੀਏ ਤੇ ਇਹ ਜੋ Katha Vichar ਹੈ ਆਪਾਂ ਸਰਵਣ ਕਰੀਏ। ਭਾਈ ਬਾਲਾ ਜੀ ਇਹ katha ਕਹਿ ਰਹੇ। ਭਾਈ ਬਾਲਾ ਜੀ ਕਹਿਣ ਲੱਗੇ, ਗੁਰੂ ਮਹਾਰਾਜ ਅਗਰਜ ਗਮਨੇ ਸ਼੍ਰੀ ਗੁਰੂ ਗਏ ਏਕ ਸਥਾਨ। ਗੁਰੂ ਨਾਨਕ ਸਾਹਿਬ ਜੀ ਚੱਲਦੇ ਹੋਏ ਇੱਕ ਸਥਾਨ ਤੇ ਪਹੁੰਚੇ ਤੇ ਉੱਥੇ ਬਹੁਤ ਵਿਅੰਗਮ ਦੇ ਵਿੱਚ ਕਾਕ ਭੁਸੰਬ ਜੀ ਬੈਠੇ ਸੀ। ਜਿੱਥੇ ਬਹੁਤ ਵਿਅੰਗਮੀ ਉੱਥੇ ਹੀ ਕਾਕ ਭੁਸੰਡ ਬਿਰਾਜ ਰਹੇ। ਕਾਕ ਭੁਸੰਡ ਸਾਰੇ ਸਾਧੂਆਂ ਵਿੱਚ ਬੈਠੇ, ਜਿਨ੍ਹਾਂ ਦੇ ਹਿਰਦੇ ਵਿੱਚ ਬਹੁਤ ਪ੍ਰੇਮ। ਉੱਥੇ ਇੱਕ ਵੱਡਾ ਸਾਰਾ ਵਿਅੰਗਮ ਉੱਚਰ katha ਪ੍ਰੇਮ ਉਰਜਾਹੀ, ਵੱਡੇ ਪ੍ਰੇਮ ਦੇ ਨਾਲ katha ਉਚਾਰਨ ਕਰ ਰਿਹਾ, ਸਾਧੂ ਸੰਤ katha ਸੁਣਾ ਰਹੇ। ਇਹ ਆਪਾਂ ਵੇਖਦੇ ਵੀ ਹਾਂ ਕਿ ਜਿਵੇਂ ਅੱਜ ਕੱਲ੍ਹ ਦੇ ਬੰਦੇ ਜਿਹੜੇ ਲੋਕ ਉਹ ਸ਼ੋਰ ਸ਼ਰਾਬੇ ਵਾਲਾ ਗੀਤ ਸੰਗੀਤ ਜਿੱਥੇ ਸੁਣਦੇ ਆ, ਪਰ ਗੁਰੂ ਪਿਆਰੇ ਰੱਬ ਦੇ ਪਿਆਰੇ ਗੁਰੂ ਦਾ katha ਸੁਣ ਕੇ ਹੀ ਖੁਸ਼ ਹੁੰਦੇ ਆ। ਉਹ ਮਹਾਂਪੁਰਖ ਸਾਧੂ ਸਨ ਜਿਹੜੇ ਹਨ ਉਹ Katha Vichar ਸੁਣ ਰਹੇ, ਜਿਨ੍ਹਾਂ ਵਿੱਚ ਭਗਤੀ ਕਰਨ ਬਾਰੇ ਵੱਡਾ ਪ੍ਰੇਮ ਤੇ ਉਤਸ਼ਾਹ ਹੈ। ਤੇ ਭਾਈ ਬਾਲਾ ਜੀ ਤੇ ਭਾਈ ਮਰਦਾਨਾ ਜੀ ਉਹਨਾਂ ਦੇ ਨਾਲ ਹਨ। ਬੈਸ ਜਾਏ ਤਹਾਂ ਸੁਖਕਾਰੀ, ਮਰਦਾਨ ਜਿਨ ਸਹਿ ਸਾਰੀ। ਕਿ ਕੁਝ ਸੰਗਤਾਂ ਮੰਨਦੀਆਂ ਕਿ ਗੁਰੂ ਨਾਨਕ ਦੇਵ ਜੀ ਦੇ ਨਾਲ ਕੇਵਲ ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ, ਕਿ ਇਕੱਲੇ ਭਾਈ ਮਰਦਾਨਾ ਜੀ ਹੀ ਨਾਲ ਸੀ। ਪਰ ਸਾਡੇ ਕੁਝ ਪੁਰਾਤਨ ਗ੍ਰੰਥ, ਜਿਸ ਤਰ੍ਹਾਂ ਇਹ ਗ੍ਰੰਥ ਹੈ, ਮੈਂ ਆਪ ਜੀ ਨੂੰ ਸਰਵਣ ਕਰਾ ਰਿਹਾ, ਗੁਰੂ ਨਾਨਕ ਪ੍ਰਕਾਸ਼ ਕਵੀ ਸੰਤੋਖ ਜੀ ਦੀ ਰਚਨਾ ਦੇ ਵਿੱਚ ਤੇ ਭਾਈ ਬਾਲਾ ਜੀ ਦੀ ਜਨਮ sakhi ਵਿੱਚ ਹੈ ਵੀ ਭਾਈ ਬਾਲਾ ਜੀ ਵੀ ਗੁਰੂ ਨਾਨਕ ਦੇਵ ਜੀ ਦੇ ਨਾਲ ਸੀ। ਮੇਰੇ ਗੁਰੂ ਦੇ ਦੋ ਸਾਥੀ, ਇੱਕ ਸੱਜੇ ਇੱਕ ਖੱਬੇ, ਇੱਕ ਤਾਰ ਪਿਆ ਛੇੜੇ ਚੋਰ, ਦੂਜੇ ਹੱਥ ਫੱਬੇ। ਗੁਰੂ ਨਾਨਕ ਦੇਵ ਜੀ ਦੇ ਨਾਲ ਭਾਵ ਦੋ ਅਨੰਨ ਪਿਆਰੇ ਸਾਥੀ ਭਾਈ ਬਾਲਾ ਤੇ ਭਾਈ ਮਰਦਾਨਾ ਜੀ ਨਾਲ ਸੀ। ਇਹ katha ਵਿੱਚ ਇਸ ਤਰ੍ਹਾਂ ਲਿਖਿਆ, ਇਹਦੀ katha ਬਹੁਤ ਸਮੇਂ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਹੁਤ ਸਾਰੇ ਗੁਰਦੁਆਰਿਆਂ ਵਿੱਚ ਤਖਤ ਸਾਹਿਬਾਨਾਂ ਦੇ ਉੱਪਰ ਵੀ ਕੀਤੀ ਜਾਂਦੀ ਹੈ। ਇਹ ਆਪਾਂ ਜਾਣਦੇ ਹਾਂ, ਜਿਹੜੀਆਂ ਸੰਗਤਾਂ ਇਸ ਬਾਰੇ ਜਾਣਕਾਰੀ ਰੱਖਦੀਆਂ ਨੇ ਉਹਨਾਂ ਨੂੰ ਇਹ ਸਾਰੀ ਗੱਲ ਦਾ ਪਤਾ ਹੈ। ਗੁਰੂ ਪਿਆਰਿਓ, ਇਹ ਵਿਚਾਰ ਉੱਥੇ katha ਕਾਕ ਭੁਸੰਡ ਜੀ ਵੀ ਸੁਣ ਰਹੇ ਸੀ ਸੁਖਕਾਰੀ। ਮਹਾਰਾਜ ਸੱਚੇ ਪਾਤਸ਼ਾਹ ਜੀ ਉੱਥੇ ਜਾ ਕੇ ਬੈਠ ਗਏ। ਜਦ ਕਾਕ ਭੁਸੰਡ katha ਕਰਨ ਤੋਂ ਹਟ ਗਿਆ ਨਾ, ਸਾਰੇ ਵਿਅੰਗਮੀ ਮਿਲ ਕੇ ਉਹਨੂੰ ਮੱਥਾ ਟੇਕ ਬੰਦਨਾ ਕੀਤੀ ਕਿ ਇਹਨੇ ਭਾਈ ਸਾਨੂੰ ਰੱਬ ਦੀਆਂ ਗੱਲਾਂ ਦੱਸੀਆਂ। ਫਿਰ ਕਾਫੀ ਸਮਾਂ ਬੀਤ ਗਿਆ। ਬਹੁਰ ਕੇਤਕ ਕਾਲ ਬਿਤਾਵਾ, ਸ਼ਬਦ ਤਬੇ ਮਰਦਾਨਾ ਗਾਵਾ। ਉਦੋਂ ਫਿਰ ਭਾਈ ਮਰਦਾਨਾ ਜੀ ਜਿਹੜੇ ਹਨ, ਉਹਨਾਂ ਨੇ ਇੱਕ ਸ਼ਬਦ ਗਾਇਨ ਕੀਤਾ ਗੁਰੂ ਸਾਹਿਬ ਜੀ ਦਾ। ਸ਼ਬਦ ਸੁਣ ਕੇ ਕਾਕ ਭੁਸੰਡ ਪ੍ਰੇਮ ਨਾਲ ਭਰ ਗਿਆ। ਬੰਡਿਓ ਆਨੰਦ ਹੋਤ ਅਧਿਕ, ਲੱਗੀ ਸਮਾਧ ਵਿਸ਼ੇ ਪੁੰਨ। ਦੇ ਚੰਦਰਮਾ ਨੂੰ ਦੇਖ ਕੇ ਸਾਗਰ ਵਿੱਚ, ਸਮੁੰਦਰ ਵਿੱਚ ਖੁਸ਼ੀ ਆ ਜਾਂਦੀ ਹੈ। ਕਾਕ ਭੁਸੰਡ ਦੀ ਸਮਾਧੀ ਲੱਗ ਗਈ। ਭਾਈ ਮਰਦਾਨਾ ਜੀ ਕਾਫੀ ਸਮੇਂ ਤੱਕ ਸ਼ਬਦਾਂ ਦਾ ਗਾਇਨ ਕਰਦੇ ਰਹੇ ਕਰਦੇ ਰਹੇ, ਫਿਰ ਚੁੱਪ ਕਰਕੇ ਬੈਠ ਗਏ। ਇੱਕਦਮ ਉਹ ਕਾਕ ਭੁਸੰਡ ਨੇ ਆਪਣੇ ਨੇਤਰ ਖੋਲ੍ਹੇ, ਮੁਖ ਤੋਂ ਮਿੱਠੇ ਤੇ ਕੋਮਲ ਸ਼ਬਦਾਂ ਦਾ ਉਚਾਰਨ ਕੀਤਾ ਕਿ ਭਾਈ ਇਹ ਤੂੰ ਕਿਸ ਦਾ ਸ਼ਬਦ ਗਾਇਆ ਹੈ, ਜੋ ਗਾ ਰਿਹਾ ਹੈ ਮਹਾਮੋਹ ਦੇ ਬਨ ਵਾਸਤੇ, ਜੋ ਦਾਵਾ ਨਾਲ ਅਗਨੀ ਦੇ ਸਮਾਨ ਹੈ। ਜਿੰਨਾ ਸੁੰਦਰ ਸ਼ਬਦ ਇਹਦਾ ਬਾਣ ਹੈ, ਇਹਨੂੰ ਸੁਣਨ ਨਾਲ ਉਤਸ਼ਾਹ ਵੱਧਦਾ ਹੈ। ਵੱਡਾ ਸੋਹਣਾ ਪ੍ਰੇਮ ਨਾਲ ਤੂੰ ਗਾਇਆ ਹੈ। ਮੈਨੂੰ ਸ਼ਬਦ ਲਿਖਾਰੀ ਦਾ ਨਾਮ ਦੱਸੋ। ਤੇ ਕੋ ਨਾਮ ਬਤਾਵੋ ਮੋਹੀ। ਕਈ ਵਾਰੀ ਆਪਾਂ ਕੋਈ ਚੀਜ਼ ਸੁਣਦੇ ਹਾਂ ਤੇ ਆਪਾਂ ਇਹ ਵੀ ਪਤਾ ਕਰੀਏ ਕਿ ਲੇਖਕ ਕੌਣ ਹੈ, ਇਹ ਕਵਿਤਾ ਦਾ ਕਵੀ ਕੌਣ ਹੈ। ਕਈ ਵਾਰੀ ਗਾਉਣ ਵਾਲਾ ਕੋਈ ਹੋਰ ਹੁੰਦਾ, ਲਿਖਣ ਵਾਲਾ ਕੋਈ ਹੋਰ ਹੁੰਦਾ। ਸੰਗਤ ਜੀ, ਇਸ ਤਰ੍ਹਾਂ ਹੀ ਉਹਨਾਂ ਆਖਿਆ ਵੀ ਇਸ ਸ਼ਬਦ ਦੇ ਲਿਖਾਰੀ ਕੌਣ ਆ, ਦੱਸੋ ਜੀ। ਉਹ ਵੱਡੇ ਭਗਤੀ ਰੰਗ ਵਿੱਚ ਰੰਗੇ ਲੱਗਦੇ ਆ। ਭਾਈ ਮਰਦਾਨਾ ਜੀ ਕਹਿੰਦੇ ਕਿ ਦੇਖੋ ਜੀ, ਇਹ ਜਿਹੜਾ ਸ਼ਬਦ ਹੈ ਨਾ, ਸੁਣ ਮਰਦਾਨ ਬਚਨ ਬਖਾਨਾ, ਸ਼੍ਰੀ ਨਾਨਕ ਪ੍ਰਭ ਸਭ ਗੁਣ ਗਾਨਾ, ਜਿਹੜੇ ਸਾਰੇ ਗੁਣਾਂ ਦਾ ਖਾਣ ਹਨ। ਗੁਰੂ ਨਾਨਕ ਸਾਹਿਬ ਜੀ ਦਾ ਇਹ ਜੋ ਸ਼ਬਦ ਹੈ, ਇਹ ਉਹਨਾਂ ਦੁਆਰਾ ਗਾਇਨ ਕੀਤਾ ਹੋਇਆ ਹੈ, ਇਹਨਾਂ ਦੀ ਹੀ ਰਚਨਾ ਹੈ। ਨਿਰੰਕਾਰ ਦੇ ਅਵਤਾਰ ਨੇ। ਕਾਕ ਭੁਸੰਡ ਨੇ ਅਦਬ ਕੰਨਾਂ ਨਾਲ ਸੁਣਿਆ। ਉਹਨੇ ਆ ਕੇ ਗੁਰੂ ਦੇ ਚਰਨਾਂ ਨਾਲ ਲਪਟ ਗਿਆ ਸੀ। ਉਹ ਦੂਰ ਨਾ ਆਏ ਚਰਨ ਲਪਟਾ। ਉਹਨਾਂ ਨੂੰ ਵੇਖ ਕੇ ਸਾਰੇ ਵਿਹੰਗਮੀ ਸਾਧੂ ਵੀ ਆ ਗਏ। ਉਹਨਾਂ ਨੇ ਵੀ ਗੁਰੂ ਨਾਨਕ ਦੇਵ ਜੀ ਦੇ ਮਹਾਰਾਜ ਨੂੰ ਬੰਦਨਾ ਕਰਕੇ ਮੱਥਾ ਟੇਕ ਸਾਰਿਆਂ ਨੇ ਸੁੱਖ ਪ੍ਰਾਪਤ ਕੀਤਾ। ਕਾਕ ਭੁਸੰਡ ਜੋਰ ਜਗ ਹਾਥਾ, ਬੋਲਿਓ ਬਚਨ ਪ੍ਰਭੂ ਕੇ ਸਾਥਾ। ਕਾਕ ਭੁਸੰਡ ਨੇ ਦੋਵੇਂ ਹੱਥ ਜੋੜੇ ਗੁਰੂ ਜੀ ਨਾਲ ਇਸ ਤਰ੍ਹਾਂ ਬਚਨ ਕੀਤੇ। ਇਹ ਸੁਧ ਮੋਕੋ ਹੋਤੀ ਅਗਗਾਰੀ ਪ੍ਰਗਟ ਹਰ ਕਲ ਕਾਲ ਮਝਾਰੀ। ਕੀ ਖਬਰ ਮੈਨੂੰ ਪਹਿਲੇ ਮਿਲ ਚੁੱਕੀ ਹੈ, ਇਹ ਖਬਰ ਮੈਨੂੰ ਪਹਿਲੇ ਮਿਲ ਚੁੱਕੀ ਹੈ ਵੀ ਕਲਯੁੱਗ ਵੀ ਹਰੀ ਨੇ ਅਵਤਾਰ ਲਿਆ। ਦੇਖੋ ਕਾਂ ਜਿਹੜਾ ਹੈ ਕਾਕ ਭੁਸੰਡ, ਉਹਦੀ ਬੰਦਗੀ ਕਿੰਨੀ ਹੈ, ਕਿਉਂਕਿ ਉਹਨੇ ਆਪਣਾ ਸਾਰਾ ਕੁਝ ਦੱਸਣਾ ਨਾ ਅੱਗੇ ਜਾ ਕੇ ਆਪ ਜੀ ਨੂੰ ਸਾਰੀ ਗੱਲ ਜਿਹੜੀ ਸਪਸ਼ਟ ਸਮਝ ਆਵੇਗੀ।
ਮੇਰੇ ਹਿਰਦੇ ਵਿੱਚ ਵੱਡੀ ਚਾਹ ਸੀ ਮੈਂ ਗੁਰੂ ਜੀ ਦੇ ਦਰਸ਼ਨ ਕਰਾਂ। ਸਬੱਬ ਦੇ ਨਾਲ ਕਹਿੰਦੇ ਮੇਰੇ ਕੋਲ ਆਏ ਆ, ਵੇਦੀ ਕੁਲ ਦੇ ਦੀਪਕ ਨੇ ਮੈਨੂੰ ਦਰਸ਼ਨ ਦਿੱਤੇ, ਆ ਮੇਰਾ ਮਨੋਰਥ ਪੂਰਾ ਕੀਤਾ ਆਪਣੀ ਅੱਖਾਂ ਦੇ ਨਾਲ। ਅੱਜ ਮੈਂ ਇਹਨਾਂ ਦਾ ਸਰੂਪ ਦੇਖਿਆ, ਕਲ ਕਾਲ ਮਤ ਬੰਦ ਬੇਮੁੰਡ। ਕਲਯੁਗ ਨੇ ਲੋਕ ਕਹਿੰਦੇ ਵੀ ਬਹੁਤ ਪਾਗਲ ਹੋ ਗਏ। ਆਪਾਂ ਦੇਖੀ ਜਾਂਦੇ ਕਲਯੁਗ ਦੇ ਲੋਕਾਂ ਦਾ ਹਾਲ ਕੀ ਹੈ। ਸੋਚਦੇ ਕੁਝ ਆ, ਕਰਦੇ ਕੁਝ ਆ, ਦੱਸਦੇ ਕੁਝ ਹੋਰ ਆ। ਇਹਨਾਂ ਦਾ ਮਨ ਜਿਹੜਾ ਉਹ ਭਰਮਾਂ ਨਾਲ ਉਹ ਚਾਟ ਜਿਹੜਾ ਹੋਇਆ ਪਿਆ। ਕਲਯੁਗ ਵਿੱਚ ਲੋਕ ਮਤਹੀਨਾ ਮੂਰਖ ਮੋਹ ਵਿੱਚ ਪੈ ਕੇ ਲੋਕਾਂ ਦਾ ਧਰਮ ਗਵਾਚ ਗਿਆ ਹੈ। ਮੋਹ ਦੇ ਵਿੱਚ ਫਸੇ ਹੋਏ ਧਰਮ ਉਹਨਾਂ ਦਾ ਭ੍ਰਿਸ਼ਟ ਹੋ ਗਿਆ ਹੈ। ਉਹਨਾਂ ਲੋਕਾਂ ਨੂੰ ਸਿੱਧੇ ਰਾਹ ਪਾਉਣ ਵਾਸਤੇ ਤੇ ਉਹਨਾਂ ਦੇ ਹਿਰਦਿਆਂ ਵਿੱਚ ਖੋਟੀ ਬੁੱਧੀ ਦਾ ਗੰਢ ਨੂੰ ਦੂਰ ਕਰਨ ਵਾਸਤੇ ਆਏ ਨੇ। ਇਸ ਧਰਤੀ ਦੇ ਉੱਪਰ ਗੁਰੂ ਨਾਨਕ ਦੇਵ ਜੀ ਨੇ ਪਰਮਾਤਮਾ ਨੇ ਮਨੁੱਖ ਦਾ ਸਰੀਰ ਧਾਰਨ ਕੀਤਾ ਹੈ। ਤੁਸੀਂ ਉਹਨਾਂ ਲੋਕਾਂ ਦਾ ਆਧਾਰ, ਜਿਹੜਾ ਵੀ ਤੁਹਾਡੇ ਚਰਨਾਂ ਦਾ ਸ਼ਰਨ ਆਵੇਗਾ ਗੁਰੂ ਨਾਨਕ ਜੀ, ਉਹ ਦੁਨੀਆ ਵਿੱਚ ਕਿਉਂ ਨਾ ਤਰੇਗਾ? ਜਨਮ ਮਰਨ ਜਿਹੜਾ ਹੈ ਕਿਉਂ ਨਹੀਂ ਖਤਮ ਹੋਵੇਗਾ? ਜਿਹੜਾ ਤੁਹਾਡੇ ਬਚਨਾਂ ਦਾ ਕਮਾਈ ਕਰੇਗਾ ਉਹਨੂੰ ਵੱਡਾ ਫਲ ਮਿਲੇਗਾ। ਜਿਸਮੈ ਸ਼ਕਤ ਗਿਆਨ ਕੀ ਰਾਖੀ, ਤਹਿ ਪੜ ਕਿਉ ਨਾ ਹੋਏ ਗਤ ਆਖੀ। ਇਹਦੇ ਵਿੱਚ ਗਿਆਨ ਦੀ ਸ਼ਕਤੀ ਰੱਖੀ ਹੋਈ ਹੈ, ਉਹਨੂੰ ਪੜ੍ਹ ਕੇ ਮੁਕਤੀ ਦੀ ਇੱਛਾ ਵਾਲਾ ਕਿਉਂ ਨਾ ਹੋਵੇਗਾ? ਸ਼੍ਰੀ ਨਾਨਕ ਬੋਲੇ, ਤਬੇ ਸਭ ਗੁਣ ਮੈਂ ਪ੍ਰਧਾਨ। ਫਿਰ ਗੁਰੂ ਨਾਨਕ ਦੇਵ ਜੀ ਕਹੇ, ਕਾਕ ਭੁਸੰਡ ਜੀ, ਤੁਸੀਂ ਸਾਰੇ ਗੁਣਾਂ ਵਿੱਚ ਵੱਡੇ ਹੋ, ਹਰ ਵੇਲੇ ਭਗਤੀ ਦੇ ਵਿੱਚ ਰਹਿੰਦੇ ਹੋ, ਸੁਣਨ ਵਾਲਿਆਂ ਵਿੱਚੋਂ ਵੀ ਤੁਸੀਂ ਮਹਾਨ ਹੋ। ਇਹ ਸੁਣ ਕੇ ਕਾਕ ਭੁਸੰਡ ਬੋਲਿਆ, ਸਤਿਗੁਰੂ ਜੀ ਮੇਰੀ ਸਹਾਇਤਾ ਕਰੋ, ਮੇਰੇ ਕੁਝ ਸਵਾਲ ਦੇ ਜਵਾਬ ਵੀ ਦਿਓ। ਮਹਾਰਾਜ ਗੁਰੂ ਸਾਹਿਬ ਜੀ ਨੇ ਪੁੱਛਿਆ, ਭਾਈ ਦੱਸੋ ਵੀ ਕੀ ਪੁੱਛਣਾ ਚਾਹੁੰਦੇ ਹੋ? ਉਹ ਕਹਿਣ ਲੱਗਾ, ਮਹਾਰਾਜ ਸਰੋਤੇ ਕਿਸ ਪ੍ਰਕਾਰ ਦੀਜੇ ਮੋਹ ਬਤਾਏ। ਸਰੋਤੇ ਕਿੰਨੀ ਤਰ੍ਹਾਂ ਦੇ ਹੁੰਦੇ ਆ, ਕਿਰਪਾ ਕਰਕੇ ਮੈਨੂੰ ਇਹ ਦੱਸਣਾ ਕਰੀਏ। ਹੁਣ ਗੁਰੂ ਸਾਹਿਬ ਜੀ ਨੂੰ ਜਦ ਬੇਨਤੀ ਕੀਤੀ ਕਾਕ ਭੁਸੰਡ ਨੇ ਕਿ ਮਹਾਰਾਜ ਕਿਰਪਾ ਕਰਕੇ ਮੇਰੇ ਸਵਾਲਾਂ ਦੇ ਜਵਾਬ ਦਿਓ। ਹੁਣ ਸਵਾਲ ਕੌਣ ਪੁੱਛਦਾ? ਜਿਹੜਾ ਬੰਦਾ ਦੁਖੀ ਹੋਵੇਗਾ ਉਹਦੇ ਅੰਦਰ ਸਵਾਲ ਹੁੰਦੇ। ਕਾਕ ਭੁਸੰਡ ਕਹਿਣ ਲੱਗਾ, ਮਹਾਰਾਜ ਕਿਰਪਾ ਕਰੋ, ਸਰੋਤਾ ਜਗ ਮੈਂ ਪੰਚ ਪ੍ਰਕਾਰਾ। ਗੁਰੂ ਸਾਹਿਬ ਜੀ ਕਹਿਣ ਲੱਗੇ, ਕਾਕ ਭੁਸੰਡ ਜੀ ਪੰਜ ਤਰ੍ਹਾਂ ਦੇ ਸਰੋਤੇ ਹੁੰਦੇ। ਸਰੋਤੇ ਤੋਂ ਭਾਵ ਸੁਣਨ ਵਾਲੇ, ਜੋ Katha Vichar ਸੁਣਦੇ ਆ, ਇਸ ਸਮਾਗਮ ਦੇ ਵਿੱਚ ਜਾਂਦੇ। ਸਰੋਤੇ ਭਾਵ ਪੰਜ ਪ੍ਰਕਾਰ ਦੇ ਹੁੰਦੇ। ਬਾਬਾ ਨਾਨਕ ਜੀ ਨੇ ਕਿਹਾ, ਉਹ ਪੁੱਛਣ ਲੱਗਾ, ਮਹਾਰਾਜ ਕਿਹੜੇ ਕਿਹੜੇ ਹੁੰਦੇ ਆ? ਸੋ ਹੋ ਤੁਮ ਸੋ ਕਰੋ ਵਿਚਾਰ। ਜਿਹੜੇ ਜਿਹੜੇ ਵੀ ਹੁੰਦੇ ਆ, ਗੁਰੂ ਸਾਹਿਬ ਜੀ ਕਹਿੰਦੇ ਦੱਸਦੇ ਆ ਭਾਈ, ਰਾਗ ਰਾਗਣੀ ਸਮਝੇ ਏਕਾ। ਇੱਕ ਤਾਂ ਉਹ ਹੁੰਦੇ ਸਰੋਤੇ ਜਿਹੜੇ ਰਾਗ ਰਾਗਣੀਆਂ ਨੂੰ ਜਾਣਦੇ ਆ, ਉਹਨਾਂ ਨੂੰ ਰਾਗ ਵਿੱਦਿਆ ਦੀ ਸਮਝ ਹੁੰਦੀ ਆ। ਦੂਜੇ ਪ੍ਰਕਾਰ ਦੇ ਸਰੋਤੇ ਸੁਰ ਦੇ ਗਿਆਨ ਨੂੰ ਪਛਾਣਦੇ ਆ। ਤੀਜੇ ਨਾਲ ਸੁਨੀਤਾ ਦੇ ਆ।
ਤੀਜੇ ਤਰ੍ਹਾਂ ਦੇ ਜਿਹੜੇ ਸਰੋਤੇ ਹੁੰਦੇ, ਉਹ ਪ੍ਰੇਮ ਨਾਲ ਭਰੇ ਹੋਏ ਰਾਗ ਦੇ ਤਾਲ ਨੂੰ ਸੁਣਦੇ ਆ, ਉਹਨਾਂ ਨੂੰ ਤਾਲ ਦੀ ਸਮਝ ਹੁੰਦੀ ਹੈ। ਤੇ ਚਤੁਰਥ ਬਾਦ ਤੇ ਰਸ ਲਿਆ। ਤੇ ਚੌਥੀ ਪ੍ਰਕਾਰ ਦੇ ਸਰੋਤੇ ਵਾਜੇ ਤੋਂ ਰਸ ਲੈਂਦੇ। ਪੰਜਵੀਂ ਪ੍ਰਕਾਰ ਦੇ ਸਰੋਤੇ ਸ਼ਬਦ ਅਰਥਾਂ ਨੂੰ ਵੀ ਨਾਲ ਨਾਲ ਸਮਝਦੇ ਆ। ਜਿਹੜਾ ਚਤੁਰ ਮਨੁੱਖ ਉਹ ਸ਼ਬਦ ਦਾ ਸਾਰ ਨੂੰ ਸਮਝ ਲੈਂਦੇ ਆ। ਇਸ ਲਈ ਸਭ ਤੋਂ ਮਹਾਨ ਵਿਦਵਾਨ ਸਰੋਤਾ ਉਹਨੂੰ ਸਮਝੋ ਜਿਹੜਾ ਅਰਥ ਸਮਝ ਕੇ ਉਹਦੇ ਤੇ ਵਿਚਾਰ ਕਰਦਾ। ਸੋ ਸਭ ਹਤੇ ਲਖੋ ਮਹਾਨਾ, ਅਰਥ ਸਮਝ ਕੇ ਗੁਣ ਤੇ ਸੁਜਾਨਾ। ਜਾਣਤ ਹੋ ਸਭ ਬਿਖੇ ਡੇਰੇ, ਸਮਝ ਅਰਥ ਸੁਖ ਪਾਏ ਘਨੇਰੇ। ਉਹ ਹਰ ਥਾਂ ਜਿਹੜੇ ਵੱਡੇ ਆ, ਅਰਥ ਸਮਝ ਕੇ ਵੱਡਾ ਸੁੱਖ ਪ੍ਰਾਪਤ ਕਰਦੇ ਆ। ਜਿਹੜਾ ਬਾਣੀ ਨੂੰ ਵਿਚਾਰਦੇ ਆ, ਅਰਥਾਂ ਦੇ ਨਾਲ ਪੜ੍ਹਦੇ ਆ, ਉਹਨਾਂ ਦੇ ਮਨ ਵਿੱਚ ਪ੍ਰੇਮ ਭਗਤੀ ਪੈਦਾ ਹੁੰਦੀ ਹੈ, ਚਰਜੀਵ ਹੋ ਜਾਂਦੇ, ਪ੍ਰੇਮ ਨਾਲ ਅਰਥਾਂ ਨੂੰ ਸਮਝਦੇ ਆ, ਵਿਚਾਰਦੇ ਆ, ਅੰਮ੍ਰਿਤ ਰਸ ਦੇ ਨਾਲ ਤ੍ਰਿਪਤ ਹੋ ਜਾਂਦੇ ਆ। ਹੋਰ ਜਿਹੜੇ ਚਾਰ ਤਰ੍ਹਾਂ ਦੇ ਸਰੋਤੇ, ਉਹਨਾਂ ਦਾ ਕੇਵਲ ਲੜਾਈ ਝਗੜਾ ਖਾਣ ਤੱਕ ਸੀਮਤ ਹੁੰਦਾ ਕੰਮ, ਇੰਨਾ ਹੀ ਸਨੇਹ ਹੁੰਦਾ। ਉਹਨਾਂ ਦਾ ਫੋਕੇ ਰਸਾਂ ਵਿੱਚ ਰਸ ਜਾਂਦੇ ਆ, ਅੰਤਰਮੁਖੀ ਅੰਮ੍ਰਿਤ ਰਸ ਨੂੰ ਪਛਾਣਦੇ ਨਹੀਂ। ਸਤ ਸੰਗਤ ਦੇ ਰਸ ਨੂੰ ਤੁਸੀਂ ਜਾਣਦੇ ਹੋ ਕਿ ਉਹ ਵੱਡਾ ਚਰਜੀਵੀ ਪਦਾ ਪਾਇਆ। ਇਹ ਸੁਣ ਕੇ ਭਾਈ ਮਰਦਾਨਾ ਜੀ ਬੋਲੇ, ਪੁੱਛਣ ਵਾਸਤੇ ਕਿਹਾ, ਰਿਖੀ ਜੀ ਮੈਨੂੰ ਇਹ ਦੱਸੋ, ਇੱਥੇ ਬੈਠ ਕੇ ਤੁਸੀਂ ਕਿੰਨੇ ਯੁੱਗ ਦੇਖੇ ਤੇ ਬਤੀਤ ਕੀਤੇ, ਉਹਦੇ ਬਾਰੇ ਵੀ ਮੈਨੂੰ ਦੱਸੋ। ਜਦ ਭਾਈ ਮਰਦਾਨਾ ਜੀ ਉਹ ਬਾਰ-ਬਾਰ ਸਵਾਲ ਪੁੱਛਦੇ ਆ ਨਾ, ਫਿਰ ਉਹ ਕਹਿਣ ਲੱਗੇ, ਭਾਈ ਸਾਹਿਬ, ਭਾਈ ਮਰਦਾਨਾ ਜੀ, ਤੁਸੀਂ ਗੁਰੂ ਨਾਨਕ ਦੇਵ ਜੀ ਦੇ ਅਨੰਨ ਪਿਆਰੇ ਹੋ। ਸੁਣ ਕੇ ਸਾਰੀ ਗੱਲਬਾਤ ਮੈਂ ਤੁਹਾਨੂੰ ਦੱਸਦਾ, ਮੈਂ ਕਿੰਨੀ ਇੱਥੇ ਉਮਰ ਬਤੀਤ ਕੀਤੀ ਹੈ। ਜੱਗ ਸਸਰ ਬੀਤੇ ਜਬ ਏਕ, ਦਿਵਸ ਬਿਦ ਹੋਏ ਹਜ਼ਾਰਾ। ਜੱਗ ਬੀਤਣ ਨਾਲ ਬ੍ਰਹਮਾ ਦਾ ਇੱਕ ਦਿਨ ਹੁੰਦਾ, ਉਹਦੇ ਬਰਾਬਰ ਹੀ ਰਾਤ ਹੁੰਦੀ ਹੈ। ਮਹੀਨਾ ਵੀ ਇਸੇ ਤਰ੍ਹਾਂ ਹੀ ਜਾਣੋ ਜੀ। ਇਸ ਤਰ੍ਹਾਂ ਜਦ ਸੌ ਸਾਲ ਬੀਤ ਜਾਂਦੇ ਆ, ਬ੍ਰਹਮਾ ਦਾ ਇੰਨੀ ਉਮਰ ਹੁੰਦੀ ਆ। ਮੇਰੇ ਵੇਖਦਿਆਂ ਕਈ ਬ੍ਰਹਮਾ ਮਰ ਗਏ। ਕਈ ਵਾਰ ਜੱਗ ਵਿੱਚ ਪਰ ਆਈ, ਬੀਤੇ ਬੈਸ ਵਿਧਾਤੇ ਕੀ। ਤਬ ਇਸ ਪ੍ਰਕਾਰ ਸੇ ਸਹਿਸ ਵਰਖ, ਜਬ ਮੁਝੇ ਦੇਖਤ ਕੇਤੇ ਬਿਦ ਮਰੇ। ਤਾਂ ਫਿਰ ਬ੍ਰਹਮਾ ਜਨਮ ਲੈ ਕੇ ਧਰਤੀ ਦਾ ਸਿਰਜਣਾ ਕਰਦਾ। ਬ੍ਰਹਮਾ, ਵਿਸ਼ਨੂੰ, ਮਹੇਸ਼ ਦੇਵਤਿਆਂ ਇਹਨਾਂ ਨੂੰ ਵੀ ਜਿਵੇਂ ਇੱਕ ਪ੍ਰਾਈਮ ਮਿਨਿਸਟਰ ਹੁੰਦਾ, ਸਾਰਿਆਂ ਤੋਂ ਉੱਪਰ ਇੱਕ ਮੰਤਰੀ ਹੁੰਦਾ, ਉਹਦੇ ਅਧੀਨ ਬਾਕੀ ਸਾਰੇ ਹੁੰਦੇ ਆ। ਬਾਕੀਆਂ ਨੂੰ ਇਸ ਤਰ੍ਹਾਂ ਜਾਣਨਾ ਹੈ। ਫਿਰ ਬ੍ਰਹਮਾ ਜਨਮ ਲੈ ਕੇ ਅਕਾਲ ਪੁਰਖ ਦੀ ਆਗਿਆ ਪਾ ਕੇ ਸੰਗਤ ਦੀ ਸਿਰਜਣਾ ਕਰਦਾ ਹੈ, ਜਿਹੜੇ ਜੰਗਮ ਦੇਵਤੇ ਦੈਂਤ ਬਣਾਉਂਦਾ ਹੈ, ਕਈ ਪ੍ਰਕਾਰ ਦੀ ਰਚਨਾ ਰਚਾਉਂਦਾ ਹੈ। ਇਸ ਤਰ੍ਹਾਂ ਸਭ ਕੁਝ ਨਸ਼ਟ ਹੋ ਜਾਂਦਾ ਹੈ, ਫਿਰ ਨਵੀਂ ਦੁਨੀਆ ਦੀ ਸਿਰਜਣਾ ਹੋ ਜਾਂਦੀ ਹੈ। ਏਵ ਮੇਰੇ ਖੁਦ ਵਿਦਿਆਨ ਹਮਰੇ ਦੇਖਤ ਕੀਤੇ ਗਏ। ਭਾਈ ਮਰਦਾਨਾ ਜੀ, ਕਈ ਵਾਰੀ ਜੱਗ ਦਾ ਖਾਤਮਾ ਹੋ ਗਿਆ। ਬਹੁਰ ਬਹੁਰ ਜਗ ਉਪਜਤ ਭਏ, ਦੁਬਾਰਾ ਦੁਬਾਰਾ ਜੱਗ ਵਿੱਚ ਉਪਜ ਰਿਹਾ ਹੈ। ਮੈਂ ਇੱਥੇ ਬੈਠਾ ਹਰੀ ਦੇ ਗੁਣ ਗਾਈ ਗਿਆ, ਪਰਮਾਤਮਾ ਦਾ ਧਿਆਨ ਧਰ ਕੇ ਵੱਡਾ ਸੁੱਖ ਪਾਇਆ।
ਭਾਈ ਮਰਦਾਨਾ ਜੀ ਬੜੇ ਹੈਰਾਨ ਹੋ ਗਏ, ਫਿਰ ਚੁੱਪ ਕਰ ਗਏ। ਮਰਦਾਨਾ ਬਿਸਮ ਸੁਣਤ ਤੁਸ਼ਨ ਪਾਤੇ ਕਾਲ। ਫਿਰ ਪੁੱਛਣ ਲਈ ਮੈਂ ਬੋਲਿਆ, ਦਇਆਲ ਗੁਰੂ ਮਹਾਰਾਜ ਜੀ, ਹੇ ਗੁਰੂ ਅੰਗਦ ਦੇਵ ਜੀ ਮਹਾਰਾਜ ਸੁਣੋ, ਹਰੀ ਦੇ ਭਗਤਾਂ ਵਿੱਚ ਤੁਸੀਂ ਮਹਾਨ ਹੋ। ਕਿਉਂਕਿ ਭਾਈ ਬਾਲਾ ਜੀ ਗੁਰੂ ਅੰਗਦ ਦੇਵ ਜੀ ਨੂੰ ਕਥਾ ਸੁਣਾ ਰਹੇ ਵਿੱਚ ਇਹ ਤਾਂ ਗੱਲ ਆਈ ਆ ਕਿ ਹਰੀ ਦੇ ਭਗਤਾਂ ਵਿੱਚ ਤੁਸੀਂ ਮਹਾਨ ਹੋ, ਆਤਮਿਕ ਗਿਆਨ ਹੈ, ਹਰ ਵਿਧੀ ਅਨੁਸਾਰ ਵੱਡੇ ਹੋ, ਕਾਕ ਦਾ ਜਨਮ ਤੁਸੀਂ ਕਿਵੇਂ ਪ੍ਰਾਪਤ ਕੀਤਾ? ਫਿਰ ਉਹ ਕਹਿਣ ਲੱਗੇ ਕਿ ਮੈਂ ਪੁੱਛਾਂ, ਉਹ ਕਾਂ ਵੀ ਇੱਕ ਕਾਂ ਦਾ ਜਨਮ ਕਿਵੇਂ ਮਿਲ ਗਿਆ? ਮੇਰੇ ਮਨ ਵਿੱਚ ਵੱਡਾ ਸੰਦੇਹ ਆ। ਕਾਕ ਭੁਸੰਡ ਰਿਸ਼ੀ ਜੀ ਮੈਨੂੰ ਦੱਸੋ। ਫਿਰ ਉਹ ਕਵੇ ਕਿ ਹਾਂ, ਮੈਂ ਬਾਈ ਦੇਹਾਂ ਪ੍ਰਾਪਤ ਕੀਤੀਆਂ, ਜਿਨ ਆਪ ਚੱਕਰ ਨਾ ਮਨ ਮਾਨ ਨਹੀਂ, ਨਾ ਭਾਈ ਦੇਹਾਂ ਜੂਨ ਦਾ ਚੱਕਰ ਹੁੰਦਾ। ਉਹ ਭੁਸੰਡ ਰਿਸ਼ੀ ਨੇ ਕਿਹਾ ਵੀ ਮੈਂ ਬਾਈ ਦੇਹਾਂ ਪ੍ਰਾਪਤ ਕੀਤੀਆਂ। ਇੱਕ ਜਨਮ ਵਿੱਚ ਮੈਂ ਸ਼ੂਦਰ ਸੀ, ਉੱਥੇ ਮੈਂ ਸ਼ਿਵ ਜੀ ਨੂੰ ਬਣਾਇਆ ਆਪਣਾ ਇਸ਼ਟ। ਏਕ ਜਨਮ ਮੈਂ ਸ਼ੂਦਰ ਪਾ ਸ਼ਿਵ ਸੇਵਾ ਮਨ ਲਾਏ। ਸ਼ਿਵ ਜੀ ਦੀ ਬੜੀ ਮੈਂ ਸੇਵਾ ਕੀਤੀ ਮਨ ਲਾ ਕੇ। ਉਦੋਂ ਮੈਂ ਵਿਸ਼ਨੂੰ ਜੀ ਦੇ ਨਾਲ ਦਵੈਤ ਰੱਖਦਾ ਸੀ, ਸ਼ਿਵ ਜੀ ਦੀ ਪੂਜਾ ਕੀਤੀ। ਸ਼ਿਵ ਜੀ ਤੋਂ ਬਿਨਾਂ ਮੈਂ ਕਿਸੇ ਦੀ ਪਰਵਾਹ ਨਹੀਂ ਸੀ ਕਰਦਾ। ਕਰੋ ਬਿਸ਼ਨ ਸੋ ਦ੍ਰੇਹ ਤਬ ਬਿਨ ਪਵ ਜਾਨ ਨਾ ਕਾਈ। ਮੈਂ ਅਯੋਧਿਆ ਨਗਰੀ ਵਿੱਚ ਰਹਿ ਰਿਹਾ ਸੀ, ਉੱਥੇ ਕਾਲ ਪੈ ਗਿਆ। ਮੈਂ ਉੱਥੇ ਉੱਠ ਕੇ ਉਜੈਨ ਚਲਾ ਗਿਆ। ਉੱਥੇ ਬ੍ਰਾਹਮਣ ਵੱਡੇ ਅਮਨ ਚੈਨ ਨਾਲ ਰਹਿ ਰਹੇ ਸੀ। ਉਹਨਾਂ ਨੇ ਦੈਂਤ ਦੇ ਵਾਸਨਾ ਵਿੱਚ ਇਹ ਦਵੈਤ ਭਾਵ ਆਪਣੇ ਅੰਦਰ ਜਿਹੜਾ ਸ਼ੈਤਾਨ ਨੂੰ ਖਤਮ ਕੀਤਾ ਹੋਇਆ ਸੀ। ਮੈਂ ਉਸ ਨਗਰ ਦੇ ਇੱਕ ਬ੍ਰਾਹਮਣ ਨੂੰ ਆਪਣਾ ਗੁਰੂ ਧਾਰਨ ਕਰ ਲਿਆ। ਉਹ ਮੈਨੂੰ ਵਿਸ਼ਨੂੰ ਭਗਤੀ ਦ੍ਰਿੜ ਕਰਵਾਉਂਦਾ ਸੀ। ਮੇਰਾ ਹਿਰਦਾ ਜੀ ਨਾ ਸੁਣ ਕੇ ਸੜ ਜਾਂਦਾ ਸੀ। ਮੇਰਾ ਸਦਾ ਹੀ ਸ਼ਿਵ ਜੀ ਦੀ ਭਗਤੀ ਵਿੱਚ ਪ੍ਰੇਮ ਸੀ। ਮੈਂ ਵਿਸ਼ਨੂੰ ਨੂੰ ਉਹ ਜਗ੍ਹਾ ਨਹੀਂ ਦੇ ਸਕਦਾ ਸੀ ਜੋ ਸ਼ਿਵ ਜੀ ਭਗਵਾਨ ਨੇ ਮੈਨੂੰ ਦਿੱਤੀ ਸੀ। ਵਿਸ਼ਨੂੰ ਦਾ ਨਾਂ ਸੁਣ ਕੇ ਮੈਂ ਖਿਝਦਾ ਹੁੰਦਾ ਸੀ, ਹੱਠ ਕਰਕੇ ਬਚਨ ਮੋੜ ਦਿੰਦਾ ਸੀ। ਜੋ ਕੁਝ ਕਹਿੰਦਾ ਸੀ ਮੈਂ ਸੁਣਨਾ ਨਹੀਂ ਸੀ ਚਾਹੁੰਦਾ। ਅਨੇਕਾਂ ਢੰਗ ਨਾਲ ਉਪਦੇਸ਼ ਕਰਦੇ ਸੀ, ਪਰ ਮੈਂ ਕਿਸੇ ਦਾ ਮੰਨਣਾ ਨਹੀਂ ਸੀ। ਮੈਂ ਵੱਡਾ ਹੰਕਾਰੀ ਹੋ ਗਿਆ ਸੀ। ਗੁਰੂ ਜੀ ਤੇ ਸਭ ਨੂੰ ਆਪਣੇ ਆਪ ਤੋਂ ਛੋਟਾ ਸਮਝਦਾ ਸੀ। ਅਖੰਡ ਨਾਲ ਮੇਰਾ ਵੱਡਾ ਪ੍ਰੇਮ ਸੀ। ਸ਼ਿਵ ਮੰਦਰ ਪੈਸਾ ਇੱਕ ਕਾਲਾ। ਇੱਕ ਦਿਨ ਦੀ ਗੱਲ ਭਾਈ ਮਰਦਾਨਾ ਜੀ, ਭਾਈ ਬਾਲਾ ਜੀ, ਗੁਰੂ ਨਾਨਕ ਜੀ, ਮੈਂ ਸ਼ਿਵ ਜੀ ਦੇ ਮੰਦਰ ਵਿੱਚ ਬੈਠਾ ਸੀ। ਉਸ ਸਮੇਂ ਕਿਰਪਾਲੂ ਗੁਰੂ ਉੱਥੇ ਆਇਆ। ਮੈਂ ਉੱਠ ਕੇ ਉਹਨਾਂ ਦਾ ਸਨਮਾਨ ਨਾ ਕੀਤਾ, ਸਿਰ ਨਾ ਝੁਕਾਇਆ। ਉਹਨਾਂ ਨੇ ਮੈਨੂੰ ਦੇਖਿਆ ਕਿ ਵੱਡਾ ਮੈਂ ਹੰਕਾਰੀ ਹੋ ਗਿਆ, ਬੈਠਾ ਹੀ ਰਿਹਾ, ਆਪਣੇ ਤੋਂ ਵੱਡੇ ਆਇਆਂ ਤੋਂ ਉੱਠਿਆ ਵੀ ਨਹੀਂ। ਇਹ ਅਨਾਦਰ ਹੁੰਦਾ। ਗੁਰੂ ਪਿਆਰਿਓ, ਚੇਤੇ ਰੱਖਿਓ, ਜਦ ਵੀ ਕੋਈ ਵੱਡਾ ਆਵੇ ਨਾ, ਉਮਰ 'ਚ ਵੱਡਾ ਆਵੇ, ਉੱਠ ਕੇ ਉਹਦਾ ਸਤਿਕਾਰ ਕਰਨਾ ਚਾਹੀਦਾ। ਗੁਰੂ ਪਿਆਰੀ ਸੰਗਤ ਜੀ, ਇਸ ਕਰਕੇ ਤੇ ਆਦਰ ਅਨਾਦਰ ਉਸ ਸਮੇਂ ਮੇਰੇ ਵਾਸਤੇ ਬਰਾਬਰ ਹੀ ਸੀ। ਹਿਰਦੇ ਵਿੱਚ ਖੁਸ਼ੀ ਗਮੀ ਸਮਾਨ ਸੀ। ਸਮਾਨ ਦ੍ਰਿਸ਼ਟ ਹੋਣ ਕਰਕੇ ਤੇ ਕੁਝ ਨਾ ਬੋਲੇ, ਕੁਝ ਨਾ ਬੋਲੇ। ਸ਼ਿਵਜੀ ਦੇ ਮੰਦਰ ਵਿੱਚ ਬੈਠਾ ਰਿਹਾ। ਮੇਰਾ ਗੁਰੂ ਉੱਥੇ ਆ ਗਿਆ, ਉਸਤਾਦ, ਪਰ ਮੈਂ ਉੱਠ ਕੇ ਇੱਜ਼ਤ ਨਹੀਂ ਕੀਤੀ। ਗੁਰੂ ਪਿਆਰਿਓ ਦੇਖੋ, ਫਿਰ ਉਹ ਜਿਹੜਾ ਗੁਰੂ ਸੀ ਨਾ, ਉਹਨੇ ਦੇਖਿਆ ਵੀ ਇਹ ਸਤਿਕਾਰ ਨਹੀਂ ਕਰਦਾ ਆਪਣੇ ਗੁਰੂਆਂ ਦਾ। ਸ਼ਿਵਜੀ ਦੇ ਮੰਦਰ ਤੋਂ ਇੱਕ ਬਾਣੀ ਸੁਣੀ, ਗਿਰਾ ਗਰੀਸ਼ ਪੌਣ ਤੇ ਹੋਈ। ਇਹ ਆਵਾਜ਼ ਜਿਹਨੂੰ ਆਕਾਸ਼ ਬਾਣੀ ਕਹਿੰਦੇ ਆ, ਹੇ ਦੁਸ਼ਟ ਕੀਟ, ਤੂੰ ਨਰਕਾਂ ਵਿੱਚ ਜਾ ਕੇ ਪੈ ਬਾਰ ਬਾਰ-ਬਾਰ ਜਨਮਾਂ ਵਿੱਚ ਭਟਕਦਾ ਰਹੀਂ। ਨਿਰਾਦਰ ਕਰਨ ਦਾ ਤੈਨੂੰ ਦੁੱਖ ਲੱਗਾ, ਤੂੰ ਬਹੁਤ ਪਖੰਡੀ ਹੰਕਾਰੀ ਆ, ਤੂੰ ਆਪਣੇ ਗੁਰੂ ਦਾ ਨਿਰਾਦਰ ਕੀਤਾ, ਉੱਠ ਕੇ ਖੜਾ ਹੋ ਕੇ ਸਤਿਕਾਰ ਨਹੀਂ ਕੀਤਾ। ਇਸ ਤਰ੍ਹਾਂ ਦੀਆਂ ਗੱਲਾਂ ਗੁਰੂ ਪਿਆਰਿਓ ਉੱਥੇ ਹੋ ਗਈਆਂ। ਕਾਕ ਭਸੰਡ ਜੀ ਕਹੇ, ਗੁਰੂ ਦਾ ਨਿਰਾਦਰ ਕਰਕੇ ਤੂੰ ਵਿਸ਼ਨੂੰ ਨਾਲ ਦਰੋਹ ਕੀਤਾ, ਹੁਣ ਜੰਮ ਦੇ ਡੰਡਾਂ ਨੂੰ ਸਹਿਣ ਲਈ ਤਿਆਰ ਹੋ ਜਾ। ਜਦ ਮੇਰੇ ਗੁਰੂ ਨੇ ਸ਼ਰਾਪ ਸੁਣਿਆ ਤਾਂ ਉਹਦੇ ਮਨ ਦਇਆ ਆ ਗਈ, ਤਰਸ ਆ ਗਿਆ। ਉਹਨੇ ਸ਼ਿਵਜੀ ਅੱਗੇ ਬੇਨਤੀ ਕੀਤੀ। ਫਿਰ ਸ਼ਿਵਜੀ ਨੇ ਕਿਹਾ, ਹੇ ਬ੍ਰਾਹਮਣ, ਤੈਨੂੰ ਸਾਰੇ ਜਨਮਾਂ ਦੀ ਸੋਝੀ ਰਹੇਗੀ। ਫਿਰ ਸ਼ਿਵਜੀ ਨੇ ਕਿਹਾ, ਹੇ ਬ੍ਰਾਹਮਣ, ਤੈਨੂੰ ਸਾਰੇ ਜਨਮਾਂ ਦੀ ਸੋਝੀ ਰਹੇਗੀ, ਮੇਰਾ ਸ਼ਰਾਪ ਕਦੇ ਵਿਅਰਥ ਨਹੀਂ ਜਾਂਦਾ। ਨਰਕ ਵਿੱਚ ਤਾਂ ਤੈਨੂੰ ਪੈ ਕੇ ਦੁੱਖ ਸਹਿਣ ਕਰਨਾ ਪਵੇਗਾ। ਮੈਂ ਨਰਕਾਂ 'ਚ ਵੀ ਗਿਆ, ਮੈਨੂੰ ਸਜ਼ਾ ਵੀ ਮਿਲੀ, ਗਲ ਵਿੱਚ ਜਮਾਂ ਦੀ ਫਾਂਸੀ ਵੀ ਪੈ ਗਈ। ਸਮਾਂ ਬੀਤ ਗਿਆ ਤੇ ਮੈਂ ਫਿਰ ਨਰਕਾਂ 'ਚੋਂ ਬਾਹਰ ਕੱਢਿਆ ਗਿਆ। ਮੈਂ ਚੁਰਾਸੀ ਲੱਖ ਜੂਨਾਂ 'ਚ ਘੁੰਮਿਆ, ਕੋਈ ਵੀ ਜੂਨ ਨਾ ਰਹੀ ਜਿਹਦੇ ਵਿੱਚ ਮੈਂ ਘੁੰਮਿਆ ਨਹੀਂ ਸੀ, ਜਨਮ ਨਾ ਲਿਆ ਹੋਵੇ। ਮਹਾਰਾਜ, ਐਡਾ ਮੈਂ ਭਾਵ ਕੀ ਵੱਡਾ ਪੁਰਾਣਾ, ਅੱਜ ਦਾ ਥੋੜ੍ਹੀ ਬੰਦੇ ਆਪਾਂ ਅੱਜ ਦੇ ਨਹੀਂ ਹੈਗੇ, ਬਹੁਤ ਸਦੀਆਂ ਹੋ ਗਈਆਂ ਆਪਾਂ ਨੂੰ ਇੱਥੇ ਆਇਆਂ। ਚੁਰਾਸੀ ਲੱਖ ਜੂਨ ਪੁਨ ਪ੍ਰਭ ਸਭ ਕੇ ਮਾਹ, ਆ ਸਰੀਰ ਨਾ ਕੋ ਰਹਿਓ ਜੇ ਕੋ ਜਨਮੋਏ ਨਾਹ। ਫਿਰ ਮੈਨੂੰ ਬ੍ਰਾਹਮਣ ਦਾ ਜੂਨ ਵੀ ਮਿਲੀ, ਗੁਣਾਂ ਵਾਲੀ ਉਪਾਸਨਾ ਵਿੱਚ ਮੈਂ ਮਨ ਲਾਇਆ। ਹੁਣ ਸਾਰੇ ਜਨਮਾਂ ਦੀ ਸੋਝੀ ਸੀ ਮਹਾਰਾਜ, ਸ਼ਿਵ ਜੀ ਦਾ ਸਰਾਪ ਨਾ ਬਰੀ ਹੋ ਗਿਆ ਮੈਂ। ਹੋਈ ਏਕ ਦਿਨ ਮੈਂ ਏਕ ਦਿਵਸ ਲੋਮਸ ਦਿਖਰਾਈ। ਮੈਂ ਲੋਮਸ ਨਾਮੀ ਰਿਖੀ ਕੋਲ ਗਿਆ, ਉਹਨਾਂ ਨੇ ਬਚਨ ਸੁਣਨ ਵਾਸਤੇ ਬੈਠ ਗਿਆ। ਜਦ ਉਹਨਾਂ ਨੂੰ ਆਪਣਾ ਮਨੋਰਥ ਦੱਸਿਆ, ਉਹਨਾਂ ਨੇ ਮੈਨੂੰ ਨਿਰਗੁਣ ਦਾ ਉਪਦੇਸ਼ ਦਿੱਤਾ ਕਿ ਨਿਰਗੁਣ ਸਰੂਪ ਦਾ ਪੂਜਾ ਕਰਿਆ ਕਰੋ। ਪਰ ਮੇਰੇ ਹਿਰਦੇ ਵਿੱਚ ਉਪਦੇਸ਼ ਨੂੰ ਸੁਣਨ ਦਾ ਕੋਈ ਰੁਚੀ ਨਹੀਂ ਸੀ। ਕਈ ਵਾਰੀ ਆਪਾਂ ਕੀ ਕਰਦੇ ਹਾਂ ਗੁਰੂ ਪਿਆਰਿਓ, ਕੋਈ katha ਸੁਣ ਰਿਹਾ ਹੋਵੇ, ਚੰਗੀ ਗੱਲ ਆਪਾਂ ਅਣਗੌਲੀ ਜਿਹੀ ਕਰ ਦਿੰਦੇ ਹਾਂ। ਇਸ ਤਰ੍ਹਾਂ ਉਹ ਕਹਿਣ ਲੱਗੇ ਵੀ ਉਦੋਂ ਫਿਰ ਮੈਨੂੰ ਨਾ ਮੇਰੇ ਮੱਤ ਨੂੰ ਦੇਖ ਕੇ ਉਹ ਲੋਮਸ ਮੇਰੇ ਬਰ ਖਿਲਾਫ ਉਲਟ ਹੋ ਗਿਆ। ਮਮ ਮਤ ਲਿਖ ਲੋਮਸ ਬਿਪਰੀ। ਗੁੱਸੇ ਵਿੱਚ ਆ ਕੇ ਉਹ ਬੋਲਿਆ ਵੀ ਤੇਰੇ ਬੋਲ ਪੰਛੀਆਂ ਵਾਂਗ, ਕਿਉਂਕਿ ਮੈਂ ਉਹਨੂੰ ਸਰਗੁਣ ਬਾਬਤ ਬਾਰ-ਬਾਰ ਪੁੱਛਦਾ ਸੀ। ਨਿਰਗੁਣ ਦੇ ਵਿੱਚ ਮੈਂ ਫਿਰ ਤਰਕ ਦੇ ਵਿੱਚ ਬੋਲਦਾ ਸੀ ਵੀ ਰੱਬ ਕਿਵੇਂ ਹੋ ਸਕਦਾ, ਤਾਂ ਉਹਨੂੰ ਪਤਾ ਲੱਗ ਗਿਆ ਕਿ ਮੈਂ ਤਰਕਵਾਦੀ ਵਾਲਾ। ਉਹ ਕਵੇ ਭਾਵ ਤੂੰ ਕਾਂ ਵਾਂਗੂ ਆ, ਕਾਂ ਕਾਂ ਬੋਲੀ ਜਾਂਦਾ ਬੋਲੀ ਜਾਂਦਾ, ਬਚਨਾਂ ਨੂੰ ਮੋੜਨਾ, ਇਸ ਕਰਕੇ ਤੂੰ ਉਹ ਪੰਛੀ ਬਣੇਗਾ ਜਿਹਨੂੰ ਲੋਕ ਕਹੇ ਜਿਹੜਾ ਰੁੱਖੀ ਬੋਲੀ ਹੈ। ਤੇ ਮੈਨੂੰ ਫਿਰ ਬਾਇਸ ਦੇਹ ਤਬ ਮਮ ਪਈ, ਮੈਨੂੰ ਉਹ ਸ਼ਰਾਪ ਹੋ ਗਿਆ ਤੇ ਮੈਨੂੰ ਕਾਂ ਦਾ ਮਿਲਿਆ। ਭਾਈ ਮਰਦਾਨਾ ਜੀ, ਬਾਲਾ ਜੀ, ਮੈਂ ਹੱਥ ਜੋੜ ਕੇ ਕਿਹਾ, ਹੇ ਰਿਖੀ, ਤੇਰਾ ਸ਼ਰਾਪ ਸੱਚਾ ਹੋਵੇ, ਪਰ ਮੈਨੂੰ ਆਪਣਾ ਸੇਵਕ ਜਾਣ, ਮੇਰੇ ਤੇ ਕਿਰਪਾ ਵੀ ਕਰ, ਮੈਨੂੰ ਜਿਹੜਾ ਸ਼ਰਾਪ ਦਿੱਤਾ ਮੈਨੂੰ ਵਰ ਵੀ ਦੇ, ਮੇਰੇ ਹਿਰਦੇ ਵਿੱਚ ਸੋਝੀ ਰਹੇ। ਕਾਂ ਦਾ ਜਦ ਮੈਂ ਸਰੀਰ ਧਾਰਾਂ, ਮੈਨੂੰ ਪਿਛਲੇ ਜਨਮਾਂ ਦਾ ਗਿਆਨ ਰਹੇ, ਵਿਸਰੇ ਨਾ, ਭੁੱਲਾਂ ਨਾ।
ਇਹ ਸੁਣ ਕੇ ਲੋਮਸ਼ ਰਿਸ਼ੀ ਰਿਸ਼ੀ ਕਿਰਪਾਲੂ ਹੋ ਗਿਆ। ਬੋਲਿਆ, ਤੈਨੂੰ ਗਿਆਨ ਤਾਂ ਰਹੇਗਾ, ਤੇਰੇ ਉੱਤੇ ਮੇਰੀ ਪੂਰਨ ਕਿਰਪਾ ਵੀ ਆ, ਵੀ ਤੈਨੂੰ ਵਰ ਵੀ ਦਿੱਤਾ, ਜਦ ਚਾਹੇਗਾ ਤੇਰੀ ਮੌਤ ਹੋ ਜਾਵੇਗੀ, ਚਾਹਤ ਤੋਂ ਬਿਨਾਂ ਤੇਰੀ ਮੌਤ ਨਹੀਂ ਹੋਵੇਗੀ। ਉਦੋਂ ਇਹ ਬਚਨ ਸੁਣ ਕੇ ਮਹਾਰਾਜ ਮੈਂ ਖੁਸ਼ ਹੋ ਗਿਆ ਸੀ ਤੇ ਅੱਜ ਜਿੱਥੇ ਤੁਸੀਂ ਆਏ ਹੋ ਇੱਥੇ ਆ ਕੇ ਮੈਂ ਰਹਿਣ ਲੱਗ ਗਿਆ, ਮਨ ਵਿੱਚ ਸ਼ਾਂਤੀ ਹੋਈ ਆ। ਹੁਣ ਮੈਂ ਆਪ ਦੀ ਦੇਹ ਨਹੀਂ ਤਿਆਗਾਂਗਾ। ਕਾਂ ਜਨਮ ਪਾ ਕੇ ਮੈਂ ਪ੍ਰੇਮ ਭਗਤੀ ਰਸ ਵਿੱਚ ਆ ਗਿਆ, ਇਹ ਹੁਣ ਛੱਡਿਆ ਨਹੀਂ ਜਾ ਸਕਦਾ, ਇਸ ਲਈ ਮੈਂ ਆਨੰਦ ਵਿੱਚ ਹਾਂ। ਉਹ ਜਿਹੜਾ ਕਾਕ ਭੁਸੰਡ ਸੀ ਰਿਸ਼ੀ, ਉਹਨੇ ਕਾਂ ਬਣਨ ਦੀ ਕਹਾਣੀ ਆਪਣੀ ਸਾਰੀ ਸੁਣਾਈ ਹੈ ਤੇ ਗੁਰੂ ਮਹਾਰਾਜ ਉਥੋਂ ਚੱਲਣ ਲਈ ਤਿਆਰ ਹੋ ਗਏ। ਦੋਨਾਂ ਨੇ ਇੱਕ ਦੂਜੇ ਨੂੰ ਯੋਗ ਬੰਦਨਾ ਕੀਤੀ ਹੈ। ਪਾਪਾਂ ਦਾ ਨਾਸ਼ ਕਰਨ ਵਾਲੇ ਗੁਰੂ ਮਹਾਰਾਜ ਅੱਗੇ ਚੱਲ ਪਏ। ਗੁਰੂ ਪਿਆਰਿਓ, ਜਿਹੜੀ ਸੀ ਨਾ ਤਾਂ ਕਾਂ ਦੀ ਦੇਹ ਜੂਨ ਮਿਲੀ ਤੇ ਗੁਰੂ ਪਿਆਰਿਓ ਉਹ ਤਾਂ ਮਿਲੀ ਰੱਬ ਦੇ ਨਾਮ ਦੀ ਨਿਰਗੁਣ ਰੂਪ ਤੇ। ਉਹ ਕਵੇ ਕਿ ਮੈਂ ਤਰਕ ਕਰਦਾ ਸੀ, ਹੁਣ ਪਰਮਾਤਮਾ ਸੱਚੇ ਪਾਤਸ਼ਾਹ ਜੀ ਉਹਨਾਂ ਦੇ ਬਾਰੇ ਕੋਈ ਗੱਲ ਕਹਿ ਰਿਹਾ, ਕੋਈ katha ਕਹਿ ਰਿਹਾ, ਆਪਾਂ ਵਿੱਚ ਟੋਕਾ ਟਕਾਈ ਕਰੀ ਚੱਲੀਏ, ਤਰਕ ਕਰੀ ਚੱਲੀਏ। ਅੱਜ ਦੇ ਸਿੱਖ ਕਰਦੇ, ਸਾਨੂੰ ਆਪਣੇ ਗੁਰੂਆਂ ਤੇ ਪੁਰਾਤਨ ਗ੍ਰੰਥਾਂ ਤੇ ਵਿਸ਼ਵਾਸ ਨਹੀਂ, ਅਸੀਂ ਵੀ ਵਿੱਚੋਂ ਗੱਲ ਦੇ ਤਰਕ ਹੀ ਕਰਦੇ ਹਾਂ। ਕਾਕ ਭੁਸੰਡ ਕਹੇ, ਮੈਂ ਫਿਰ ਮੈਨੂੰ ਕਾਂ ਬਣਨਾ ਪੈ ਗਿਆ। ਕਾਂ ਦਾ ਬੋਲੀ ਰੁੱਖੀ ਬਹੁਤ ਹੁੰਦੀ ਹੈ, ਸਾਰੇ ਕਹਿੰਦੇ ਵੀ ਤੂੰ ਕਾਂ ਵਾਂਗੂ ਹੀ ਬੋਲੀ ਜਾਂਦਾ, ਬੋਲੀ ਜਾਂਦਾ ਵਾ, ਤੂੰ ਚੁੱਪ ਹੀ ਨਹੀਂ ਕਰਦਾ। ਫਿਰ ਕਾਂ ਜਿਹੜਾ ਹੈ ਉਹਨੂੰ ਖਾਣਾ ਵੀ ਜਗ ਕਊਆਂ ਮੁਖ ਚੁੰਚ ਗਿਆਨ ਕਾ, ਗੰਦਗੀ ਜ਼ਿਆਦਾ ਖਾਂਦਾ। ਉਹ ਫਿਰ ਜਿਹੜੀ ਦੁਨੀਆ ਦੀ ਰੀਤ, ਦੁਨੀਆ ਦੀ ਵੀ ਜਨਮ 'ਚ ਗੰਦਗੀ, ਦੁਨੀਆ ਦੇ ਲੋਕ ਗਿਆਨ ਹੈ ਨਹੀਂ, ਕਾਂ ਵਾਂਗ ਜੀਵਨ ਹੋਇਆ ਪਿਆ। ਤਾਂ ਕਰਕੇ ਫਿਰ ਮਹਾਰਾਜ ਜੀ, ਭਾਈ ਮਰਦਾਨਾ ਜੀ, ਭਾਈ ਬਾਲਾ ਜੀ, ਮੈਨੂੰ ਇਹ ਜਿਹੜੀ ਦੇਹ ਮਿਲੀ ਆ, ਇਹ ਚੋਲਾ, ਇਹ ਕੱਪੜਾ ਕਰਮਾਂ ਕਰਕੇ ਹੀ ਮਿਲਿਆ ਹੈ। Guru Nanak Dev Ji, ਤੁਸੀਂ ਇੱਥੇ ਆ ਕੇ ਮਹਾਰਾਜ ਮੇਰਾ ਉਧਾਰ ਕੀਤਾ, ਮੈਨੂੰ ਦਰਸ਼ਨ ਦਿੱਤੇ। ਹੁਣ ਮੈਂ ਭਾਵ ਕੀ ਮਰਨਾ ਪਸੰਦ ਕਰਾਂਗਾ। ਜਿਹੜੇ ਦੀਨ ਦੁਨੀ ਦੇ ਪਾਤਸ਼ਾਹ ਦੇ ਦਰਸ਼ਨ ਹੋਏ, ਫਿਰ ਜਿਹੜਾ ਕਾਂ ਸੀ ਉਹ ਗੁਰੂ ਨਾਨਕ ਦੇਵ ਜੀ ਤੇ ਉਹਦਾ ਉਧਾਰ ਕੀਤਾ। ਬਹੁਤ ਸਮੇਂ ਤੋਂ ਜੂਨਾਂ 'ਚ ਪਿਆ ਹੋਇਆ ਸੀ, ਬਹੁਤ ਸਮੇਂ ਤੋਂ ਚੱਕਰ ਹੀ ਵੱਡਾ ਲੰਮਾ ਜੂਨਾਂ ਦਾ ਗੁਰੂ ਪਿਆਰਿਓ, ਕਿਉਂਕਿ ਜੰਮ ਜੰਮ ਮਰੇ ਮਰ ਮਰ ਫਿਰ ਜੰਮੇ, ਬਹੁਤ ਸਜਾਇਆ ਪਈਆ ਦੇਸ ਲੰਮੇ। ਇਹ ਇੱਕ ਤਰ੍ਹਾਂ ਦਾ ਭਾਵ ਇੱਕ ਚੱਕਰ ਹੀ ਆ ਵੀ ਬੰਦਾ ਜਨਮ ਲਈ ਜਾਂਦਾ ਫਿਰ ਮਰੀ ਜਾਂਦਾ। ਇਹ ਵੱਡਾ ਦੁੱਖ ਕਿੰਨੀ ਪੀੜ ਲੈਂਦਾ ਹੈ ਬੰਦਾ। ਤੇ ਉਹ ਕਾਕ ਭਸੰਡ ਰਿਸ਼ੀ ਕਹਿਣ ਲੱਗਾ, ਮੈਂ ਤਾਂ ਕਈ ਵਾਰ ਜੰਮਿਆ, ਕਈ ਵਾਰ ਮਰਿਆ ਤੇ ਬਹੁਤ ਸਮੇਂ ਤੋਂ ਮੈਂ ਪੁਰਾਣਾ ਕਾਂ ਸੀ। ਵੀ ਇੰਨਾ ਪੁਰਾਣਾ ਕਾਂ ਮਹਾਰਾਜ ਜੀ ਦੇਖੋ, ਆਕਾਸ਼ ਦੇ ਤਾਰੇ ਤਾਂ ਗਿਣੇ ਜਾਂਦੇ ਆ, ਪਰ ਜਿਨ੍ਹਾਂ ਨੂੰ ਗੁਰੂ ਨਾਨਕ ਦੇਵ ਜੀ ਨੇ ਤਾਰ ਦਿੱਤਾ ਉਹਨਾਂ ਦੀ ਗਿਣਤੀ ਨਹੀਂ ਹੋ ਸਕਦੀ। ਸੋ ਗੁਰੂ ਪਿਆਰਿਓ, ਬਾਬਾ ਨਾਨਕ ਜੀ, ਬਾਬਾ ਬਾਲਾ ਜੀ, ਭਾਈ ਮਰਦਾਨਾ ਜੀ, ਇਸ ਤਰ੍ਹਾਂ ਇਹ ਉਧਾਰ ਕਰਦੇ ਕਰਦੇ ਦੀਨ ਦੁਨੀ ਦੇ ਪਾਤਸ਼ਾਹ ਅੱਗੇ ਵਧਦੇ ਜਾਂਦੇ।
ਇਹ ਸੀ ਗੁਰੂ ਨਾਨਕ ਦੇਵ ਜੀ ਦਾ ਉਹ ਪ੍ਰਸੰਗ ਗੁਰੂ ਨਾਨਕ ਪ੍ਰਕਾਸ਼ ਗ੍ਰੰਥ, ਸੂਰਜ ਪ੍ਰਕਾਸ਼ ਗ੍ਰੰਥ ਦੇ ਵਿੱਚੋਂ ਜਦ ਆਪਾਂ ਪੜ੍ਹਦੇ ਹਾਂ, ਇਹ ਗ੍ਰੰਥ ਦੇ ਨਾਲ ਸਹਿਮਤ ਨਹੀਂ। ਕੁਝ ਲੋਕ ਕਹਿ ਦਿੰਦੇ ਭਾਈ ਇਹ ਹੰਸ ਬਣ ਕੇ ਪੜ੍ਹਨ ਵਾਲਾ ਗ੍ਰੰਥ ਆ, ਮੂਰਖ ਦੇ ਕੋਲ ਤਾਂ ਜੇ ਕੋਈ ਅੰਮ੍ਰਿਤ ਦੀ ਦਾਤ ਵੀ ਮਿਲ ਜਾਏ ਉਹ ਵੀ ਨਸੀਬ ਨਹੀਂ ਕਰ ਪਾ ਸਕਦਾ। ਸਿਆਣਾ ਬੰਦਾ ਜ਼ਹਿਰ ਨੂੰ ਵੀ ਪਾ ਕੇ ਕੁਸ਼ਤਾ ਬਣਾ ਲੈਂਦਾ, ਦਵਾਈ ਬਣਾ ਲੈਂਦਾ ਤੇ ਉਹਦਾ ਇਲਾਜ ਦਾ ਕੰਮ ਵੀ ਲੈਂਦਾ। ਆਪ ਜੀ ਨੂੰ ਬੇਨਤੀ ਇਹ ਸਭ ਤੋਂ ਜਿਹੜਾ ਪੁਰਾਤਨ ਗ੍ਰੰਥ ਜਿਹਦੇ ਵਿੱਚ ਭਾਈ ਬਾਲਾ ਜੀ ਤੇ ਉਹਨਾਂ ਨੇ ਗੁਰੂ ਨਾਨਕ ਦੇਵ ਜੀ ਦੇ ਇਤਿਹਾਸ ਨੂੰ ਸੁਣਾਇਆ। ਹੁਣ ਕਈ ਕਹਿ ਦਿੰਦੇ ਆ ਵੀ ਭਾਈ ਬਾਲਾ ਜੀ ਤਾਂ ਹੋਏ ਹੀ ਨਹੀਂ ਸੀ, ਭਾਈ ਬਾਲਾ ਜੀ ਤਾਂ ਹੋਏ ਨਹੀਂ, ਭਾਈ ਮਰਦਾਨਾ ਜੀ ਹੀ ਸੀ। ਉਹਨਾਂ ਦਾ ਭਾਵ ਇਹ ਆ ਕਿ ਅਰਥ ਕਿ ਸਾਡੇ ਪੁਰਾਤਨ ਗ੍ਰੰਥਾਂ ਨੂੰ ਨਹੀਂ ਮੰਨਦੇ। ਜਿਹੜੇ ਪੁਰਾਤਨ ਗ੍ਰੰਥ ਸਾਡੇ ਜਨਮ ਸਾਖੀਆਂ, ਭਾਈ ਬਾਲਾ ਜੀ ਵਾਲੀ ਜਨਮ sakhi ਆ, ਇਸ ਭਾਈ ਬਾਲਾ ਜੀ ਦੇ ਉਹਦੇ ਗਵਾਹ ਹਨ ਜੋ ਜੋ ਵੀ ਘਟਨਾ ਹੋਈ ਆ, ਪਰ ਅਸੀਂ ਇਹਨਾਂ ਗੱਲਾਂ ਨੂੰ ਮੰਨਣ ਵਾਸਤੇ ਰਾਜ਼ੀ ਨਹੀਂ। ਤਾਂ ਮੈਂ ਤਾਂ ਕਹਾਂਗਾ ਅਸੀਂ ਵੀ ਫਿਰ ਕਾਂ ਵਰਗੀ ਜੂਨ 'ਚ ਪਵਾਂਗੇ। ਠੇ ਮੈਂ ਚੰਗੀ ਜੂਨ ਕਿੱਥੇ ਪਾਉਂਦੇ ਆ, ਜਗ ਕਊਆ ਮੁਖ ਚੰਚ ਗਿਆਨ ਚੰਜ ਗਣੀ ਬਣ ਜਾਵਾਂਗੇ। ਇਹ ਆਪਾਂ ਜੀ ਦੇ ਚਰਨਾਂ ਵਿੱਚ ਬੇਨਤੀ ਆ, ਮਹਾਰਾਜ ਸੱਚੇ ਪਾਤਸ਼ਾਹ ਜੀ ਰਹਿਮਤ ਹੀ ਕਰਨ। ਭਾਈ ਇਸ ਤਰ੍ਹਾਂ ਗੁਰੂ ਜੀ ਨੇ ਭਾਈ ਸਦੀਆਂ ਪੁਰਾਣੇ ਕਾਂ ਦਾ ਉਧਾਰ ਕੀਤਾ ਦਿੱਤਾ ਤੇ ਅੱਗੇ ਵਾਸਤੇ ਉਹਨਾਂ ਨੂੰ ਸਿੱਧੇ ਰਾਹ ਪਾਇਆ। ਏਡੀ ਵੱਡੀ ਵਾਰਤਾ ਲਾਭ ਚੱਲੀ ਆ। ਭਾਈ ਮਰਦਾਨਾ ਜੀ ਵੀ ਬੜੇ ਖੁਸ਼ ਹੋ ਗਏ ਆ ਮਹਾਰਾਜ ਜੀ ਦਾ ਉਧਾਰ ਕਰਦੇ ਹੋਏ। ਭਾਈ ਬਾਲਾ ਜੀ ਦੇ ਵੱਡੇ ਪ੍ਰਸੰਨ ਚਿੱਤ ਹੋ ਗਏ। ਮਹਾਰਾਜ ਇੱਥੋਂ ਅੱਗੇ ਵਧੇ ਆ। ਬ੍ਰਾਹਮਣਾਂ ਦੇ ਨਾਲ ਸਤਿਗੁਰੂ ਜੀ ਨੇ ਵਿਚਾਰ ਕੀਤੀ ਆ। ਇੱਥੋਂ ਦਾ ਜਿਹੜਾ ਬ੍ਰਾਹਮਣ ਸੀ ਹੰਕਾਰਿਆ, ਉਹਦਾ ਵੀ ਮਹਾਰਾਜ ਨੇ ਮੋੜ ਤੋੜ ਦਿੱਤਾ, ਉਹਦਾ ਵੀ ਮਾਣ ਮਹਾਰਾਜ ਜੀ ਨੇ ਤੋੜ ਦਿੱਤਾ। ਗੁਰੂ ਨਾਨਕ ਦੇਵ ਜੀ ਭਲਾ ਕਰਨ। ਸਾਰੀ ਸੰਗਤ ਦਾ ਧੰਨਵਾਦ ਜਿਨ੍ਹਾਂ ਨੇ ਭਾਈ ਵੱਡੇ ਪ੍ਰੇਮ ਦੇ ਨਾਲ, ਵੱਡੇ ਸਹਿਜ ਨਾਲ ਇਹ Katha Vichar ਸੰਪੂਰਨ ਸਰਵਣ ਕੀਤੀ ਹੈ। ਤਾਂ ਇਸ ਤਰ੍ਹਾਂ ਭਾਈ ਕਾਂ ਦਾ ਉਧਾਰ ਹੋਇਆ। ਮਹਾਰਾਜ ਸੱਚੇ ਪਾਤਸ਼ਾਹ ਜੀ ਰਹਿਮਤ ਵੀ ਕਰਨ, ਭੁੱਲ ਚੁੱਕ ਦੀ ਖਿਮਾ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।